ਮੇਰਾ 27 ਤਰੀਕ ਨੂੰ ਰਾਤ ਨੂੰ 9 ਵਜੇ, 9:30, 9 ਵਜੇ ਦੇ ਵਿੱਚ ਵਿੱਚ ਮੇਰਾ ਮੋਟਰਸਾਈਕਲ ਚੋਰੀ ਹੋਇਆ। ਮੈਂ ਉਧਰੋਂ ਨਾ ATM ਤੋਂ ਪੈਸੇ ਕਢਾ ਕੇ ਆ ਰਿਹਾ ਸੀ। ਪਾਰਕ ਦੇ ਕੋਲੇ ਮੋਟਰਸਾਈਕਲ ਲਾਇਆ, ਮੈਂ ਕਿਹਾ ਵਿੱਚ ਰੋਡ ਤੇ ਕੀ ਲਾਣਾ ਵਾ, ਸਾਈਡ ਤੇ ਮੋਟਰਸਾਈਕਲ ਲਾਇਆ ਪਾਰਕ ਦੇ ਕੋਲੇ ਤੇ ਮੈਂ ਮੂੰਹ ਘੁਮਾ ਕੇ ਦੇਖਿਆ, ਪਿੱਛੇ ਮੋਟਰਸਾਈਕਲ ਨਹੀਂ ਹੈਗਾ।
ਇੰਨੇ ਫੁਰਤੀਲੇ ਚੋਰ, ਚਾਬੀਆਂ ਸੀ ਉਹਨਾਂ ਕੋਲ?
ਭਾਜੀ, ਚਾਬੀਆਂ ਵੀ ਪਤਾ ਨਹੀਂ ਸੀਗੀ ਕਿ ਨਹੀਂ ਸੀਗੀ, ਮੈਨੂੰ ਤਾਂ ਸਟਾਰਟ ਕਰਨ ਦੀ ਆਵਾਜ਼ ਨਹੀਂ ਆਈ। ਬਾਈਕ ਮੇਰਾ ਪਤਾ ਹੀ ਨਹੀਂ ਲੱਗਿਆ ਕਿੱਦਾਂ ਲੈ ਕੇ ਗਏ, ਕਿੱਦਾਂ ਨਹੀਂ ਲੈ ਕੇ ਗਏ। ਮੈਂ ਆਇਆ ਜੀ, ਹਰਲਾਇਆ ਘਬਰਾਇਆ, 100 ਨੰਬਰ ਤੇ ਫੋਨ ਕੀਤਾ, ਇੱਥੇ ਆਇਆ, ਰਿਪੋਰਟ ਲਿਖਾਈ। ਰਿਪੋਰਟ ਕੱਚੀ ਇਹਨਾਂ ਨੇ ਲਿਖ ਦਿੱਤੀ ਹੋਈ ਆ, ਪੱਕੀ ਕੋਈ FIR ਨਹੀਂ ਮਿਲੀ। SHO ਸਾਹਿਬ ਕੋ ਗਿਆ ਵਾਂ, SHO ਸਾਹਿਬ ਕਹਿੰਦੇ ਅਸੀਂ ਇੱਥੇ ਅਪਮਾਨਜਨਕ ਸ਼ਬਦ ਬੋਲੇ ਗਏ ਆ ਮੈਨੂੰ, ਕਹਿੰਦੇ ਅਸੀਂ ਇੱਥੇ ਆ, ਅਸੀਂ ਲੱਭਦੇ ਪਏ ਆ, ਤੁਸੀਂ ਵੀ ਲੱਭੋ, ਅਸੀਂ ਵੀ ਲੱਭਾਂਗੇ। ਭਾਜੀ, ਇਹ ਕਿਹੜੀ ਗੱਲ ਹੋਈ? ਗਵਰਨਮੈਂਟ ਕੋ ਤਨਖਾਹ ਪੁਲਿਸ ਵਾਲੇ ਲੈ ਰਹੇ ਕਿ ਅਸੀਂ ਲੈ ਰਹੇ ਆ? ਮੈਂ ਜਿੰਨੀ ਵਾਰੀ ਵੀ ਆਇਆ, ਮੈਨੂੰ ਇੱਕ ਹੀ ਗੱਲ ਕਹੀ ਆ, ਭਾਜੀ ਜਦੋਂ SHO ਸਾਹਿਬ ਆਣਗੇ, SHO ਸਾਹਿਬ ਛੁੱਟੀ ਤੇ ਆ ਜੀ। ਅੱਜ ਪੂਰਾ ਮੇਰੀ ਦੇਖ ਲਓ, ਅੱਜ 8 ਤਰੀਕ ਹੋ ਗਈ, 27 ਤਰੀਕ ਨੂੰ ਬਾਈਕ ਚੋਰੀ ਹੋਈ ਸੀ, ਹਲੇ ਤੱਕ ਕੋਈ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ, ਮੈਨੂੰ ਨਾ ਦਿੱਤੀ ਗਈ ਕਾਪੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਵਿਸ਼ਾਲ ਕਪੂਰ। Ludhiana ਦੇ ਵਿੱਚ ਮੋਟਰਸਾਈਕਲ ਚੋਰੀ ਕਰਨ ਦਾ ਮਾਮਲਾ ਖਤਮ ਨਹੀਂ ਹੋ ਰਿਹਾ। Ludhiana ਸ਼ਹਿਰ ਦਾ ਡਿਵੀਜ਼ਨ ਨੰਬਰ 7 ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਸਿਵਲ ਡਿਫੈਂਸ ਦਾ ਲੜਕਾ ਹੈਗਾ ਜਿਸ ਦਾ ਮੋਟਰਸਾਈਕਲ ਚੋਰੀ ਹੋ ਗਿਆ, ਲੇਕਿਨ ਉਸਨੇ ਉਸ ਚੋਰਾਂ ਨੂੰ ਦੇਖਿਆ, ਇਸੀ ਰੋਡ ਦੇ ਉੱਤੇ ਦੇਖਿਆ ਤੇ ਉਹਨਾਂ ਦੇ ਮਗਰ ਗਿਆ। ਜਦੋਂ ਥਾਣੇ ਆਂਦਾ, ਥਾਣੇ ਨੂੰ ਕੀ ਜਵਾਬ ਮਿਲਦਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਕੀ ਨਾਮ ਹੈ ਬਾਈ?
ਭਾਜੀ, ਮੇਰਾ ਨਾਮ ਮੁਹੰਮਦ ਸ਼ਾਕਿਰ ਆ।
ਸ਼ਾਕਿਰ, ਹੋਇਆ ਕੀ ਸੀਗਾ? ਕਿੰਨੀ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ?
ਭਾਜੀ, ਮੇਰਾ 27 ਤਰੀਕ ਨੂੰ ਰਾਤ ਨੂੰ 9 ਵਜੇ, 9:30, 9 ਵਜੇ ਦੇ ਵਿੱਚ ਵਿੱਚ ਮੇਰਾ ਮੋਟਰਸਾਈਕਲ ਚੋਰੀ ਹੋਇਆ। ਮੈਂ ਉਧਰੋਂ ਨਾ ATM ਤੋਂ ਪੈਸੇ ਕਢਾ ਕੇ ਆ ਰਿਹਾ ਸੀ। ਐਕਚੁਅਲੀ ਗੱਲ ਇਦਾਂ, ਮੈਂ ਰਹਿਣਾ ਟਿੱਬਾ ਰੋਡ ਤੇ ਆ, ਟਿੱਬਾ ਰੋਡ ਦੇ ਨੀਅਰ ਬਾਈ ਕਿਤੇ ਉਸ ਦਿਨ ATM 'ਚ ਪੈਸੇ ਨਹੀਂ ਨਿਕਲਦੇ ਪਏ ਸੀਗੇ ਤੇ ਮੈਂ ਐਕਚੁਅਲੀ ਇੱਧਰ ਨੂੰ ਆ ਗਿਆ, ਮੈਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਸੀਗਾ ਤੇ ਮੈਂ ਇੱਧਰ ਨੂੰ ਆਇਆ ਤੇ ਇੱਧਰ ਨੂੰ ਆਉਣ ਤੋਂ ਬਾਅਦ ਮੈਂ ਪੈਸੇ ਤਾਂ ਕੱਢ ਲਏ 2000 ਰੁਪਇਆ ਅਕਾਊਂਟ ਦੇ ਵਿੱਚੋਂ ਆਪਣੇ, ਤੇ ਕੱਢਣ ਤੋਂ ਬਾਅਦ ਬਈ ਇਦਾਂ ਹੋਇਆ, ਮੈਂ ਇੱਧਰ ਨੂੰ ਬਾਥਰੂਮ ਵਿੱਚੋਂ ਨਿਕਲ ਕੇ ਉੱਧਰ ਨੂੰ ਚਲ ਗਿਆ ਪਾਰਕ ਵੱਲੋਂ। ਮੈਂ ਕਿਹਾ ਚੱਲ ਬਾਥਰੂਮ ਆਇਆ ਵਾ, ਬਾਥਰੂਮ ਪਾਰਕ ਦੇ ਕੋਲੇ ਮੋਟਰਸਾਈਕਲ ਲਾਇਆ, ਮੈਂ ਕਿਹਾ ਵਿੱਚ ਰੋਡ ਤੇ ਕੀ ਲਾਣਾ ਵਾ, ਸਾਈਡ ਤੇ ਮੋਟਰਸਾਈਕਲ ਲਾਇਆ ਪਾਰਕ ਦੇ ਕੋਲੇ ਤੇ ਮੈਂ ਬਾਥਰੂਮ ਕਰਨ ਲੱਗ ਗਿਆ, ਮੂੰਹ ਘੁਮਾ ਕੇ ਦੇਖਿਆ, ਪਿੱਛੇ ਮੋਟਰਸਾਈਕਲ ਨਹੀਂ ਹੈਗਾ।
ਕੱਲਾ ਬਾਥਰੂਮ ਕਰਨ ਗਿਆ, ਮੋਟਰਸਾਈਕਲ ਗਾਇਬ ਹੋ ਗਿਆ?
ਹਾਂਜੀ,
ਇੰਨੇ ਫੁਰਤੀਲੇ ਚੋਰ, ਚਾਬੀਆਂ ਸੀ ਉਹਨਾਂ ਕੋਲ?
ਭਾਜੀ, ਚਾਬੀਆਂ ਵੀ ਪਤਾ ਨਹੀਂ ਸੀਗੀ ਕਿ ਨਹੀਂ ਸੀਗੀ, ਮੈਨੂੰ ਤਾਂ ਸਟਾਰਟ ਕਰਨ ਦੀ ਆਵਾਜ਼ ਨਹੀਂ ਆਈ। ਬਾਈਕ ਮੇਰਾ ਪਤਾ ਹੀ ਨਹੀਂ ਲੱਗਿਆ ਕਿੱਦਾਂ ਲੈ ਕੇ ਗਏ, ਕਿੱਦਾਂ ਨਹੀਂ ਲੈ ਕੇ ਗਏ। ਮੈਂ ਆਇਆ ਜੀ, ਹਰਲਾਇਆ ਘਬਰਾਇਆ, 100 ਨੰਬਰ ਤੇ ਫੋਨ ਕੀਤਾ, ਇੱਥੇ ਆਇਆ, ਰਿਪੋਰਟ ਲਿਖਾਈ। ਰਿਪੋਰਟ ਕੱਚੀ ਇਹਨਾਂ ਨੇ ਲਿਖ ਦਿੱਤੀ ਹੋਈ ਆ, ਪੱਕੀ ਕੋਈ FIR ਨਹੀਂ ਮਿਲੀ ਇਹਨੂੰ। ਮੈਂ ਜਿੰਨੀ ਵਾਰੀ ਵੀ ਆਇਆ, ਮੈਨੂੰ ਇੱਕ ਹੀ ਗੱਲ ਕਹੀ ਆ, ਭਾਜੀ ਜਦੋਂ SHO ਸਾਹਿਬ ਆਣਗੇ, SHO ਸਾਹਿਬ ਛੁੱਟੀ ਤੇ ਆ ਜੀ। ਅੱਜ ਪੂਰਾ ਮੇਰੀ ਦੇਖ ਲਓ, ਅੱਜ 8 ਤਰੀਕ ਹੋ ਗਈ, 27 ਤਰੀਕ ਨੂੰ ਬਾਈਕ ਚੋਰੀ ਹੋਈ ਸੀ, ਹਲੇ ਤੱਕ ਕੋਈ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ, ਮੈਨੂੰ ਨਾ ਦਿੱਤੀ ਗਈ ਕਾਪੀ। ਠੀਕ ਹੈ ਜੀ, ਮੈਂ 20 ਵਾਰੀ ਕਹਿ ਚੁੱਕਿਆ, ਮੈਨੂੰ ਰਿਟਨ ਕੰਪਲੇਂਟ ਦੇ ਦਿਓ, ਇਹ ਨਾ ਹੋਵੇ ਕੱਲ ਨੂੰ ਕੋਈ ਗੱਲਬਾਤ ਹੋ ਜੇ। ਉਹ ਜਿਹੜਾ ਬਾਈਕ ਵੀ ਹੈਗਾ, ਉਹ ਮੇਰੇ ਜੀਜੇ ਦੇ ਨਾਮ ਤੇ ਆ।
ਨਹੀਂ ਬਾਈ ਸ਼ਾਕਿਰ, ਮੈਨੂੰ ਇੱਕ ਗੱਲ ਦੱਸ, ਮੋਟਰਸਾਈਕਲ ਲਿੱਤਾ ਕਿੱਦਾਂ ਸੀਗਾ? ਕਿਸ਼ਤਾਂ ਤੇ ਲਿੱਤਾ ਸੀਗਾ? ਕਿਸ਼ਤਾਂ ਪੂਰੀਆਂ ਹੋ ਗਈਆਂ ਉਹਦੀਆਂ?
ਭਾਜੀ, ਇਹ ਕਿਸ਼ਤਾਂ ਤਾਂ ਹਲੇ ਦੇਣੀਆਂ ਵਾ ਉਹਦੀਆਂ।
ਅੱਛਾ, ਕਿਸ਼ਤਾਂ ਵੀ ਦੇਣੀਆਂ?
ਪੂਰੀਆਂ ਨਹੀਂ ਹੋਈਆਂ ਉਹਦੀਆਂ, ਤਾਂ ਪਹਿਲਾਂ ਹੀ ਚੱਕਿਆ ਗਿਆ ਤਾਂ ਕਿਸ਼ਤਾਂ ਪੂਰੀਆਂ ਹੋਣ ਤੋਂ ਪਹਿਲਾਂ।
ਮੋਟਰਸਾਈਕਲ ਸੀਗਾ?
Motorcycle 2022 model HF deluxe ਆ, ਬਲੈਕ ਕਲਰ ਦਾ। ਕੱਲ ਮੈਂ ਆਪਣਾ ਛੁੱਟੀ ਕਰਕੇ ਆਪਣੇ ਕੰਮ ਤੋਂ ਇੱਧਰ ਨੂੰ ਆ ਰਿਹਾ ਸੀਗਾ, ਵਰਧਮਾਨ ਅੱਜ ਆਪਣਾ ਨਿੱਕੂ ਵੈਜੀਟੇਰੀਅਨ ਢਾਬੇ ਤੋਂ ਪਹਿਲਾਂ ਭਾਜੀ ਰੇੜੀ ਲੱਗਦੀ ਹੈ ਇੱਕ ਚਿਕਨ ਦੀ। ਬੰਦੇ ਉੱਥੇ ਖੜੇ ਸੀਗੇ, ਸਰਦਾਰ ਬੰਦਾ ਵਾ ਇੱਕ, ਮੋਨਾ ਬੰਦਾ ਵਾ, ਉਹਨੇ ਆਪਣੇ ਸਿਰ ਤੇ ਦਮਾਲਾ ਬੰਨਿਆ ਹੋਇਆ ਵਾ ਤੇ ਬਲੈਕ ਰੰਗ ਦਾ ਲੋਅਰ ਤੇ ਨੀਲ ਆਪਣਾ ਕੀ ਕਹਿੰਦਾ ਪੀਲੀ ਟੀ-ਸ਼ਰਟ ਪਾਈ ਹੋਈ ਆ ਤੇ ਮੈਂ ਤੇ ਨਾ ਜੀ ਉਹਨੇ ਟੀ-ਸ਼ਰਟ ਪਾਈ ਹੋਈ ਆ ਤੇ ਮੈਂ ਉਹਨੂੰ ਕਾਫੀ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਮੇਰੀ ਮੇਰੀ ਪਹੁੰਚ ਤੋਂ ਬਾਹਰ ਹੋ ਗਏ ਜੀ ਉਹ। ਮੈਂ ਬਹੁਤ
ਮਤਲਬ ਨਹੀਂ, ਸਰੇਆਮ ਘੁੰਮ ਰਹੇ, ਤੇਰਾ Motorcycle ਤੇ ਘੁੰਮਦੇ ਪਏ ਆ?
ਹਾਂਜੀ, ਮੇਰੇ Motorcycle ਤੇ ਘੁੰਮਦੇ ਪਏ ਆ, ਨੰਬਰ ਪਲੇਟਾਂ ਉਹਦੀਆਂ ਹੈ ਨਹੀਂ ਗੀਆਂ। ਜਦੋਂ ਮੈਂ ਬਾਈਕ ਨਵਾਂ ਲਿੱਤਾ ਸੀਗਾ, ਮੇਰੀ ਭੈਣ ਨੇ ਉਹਦੇ ਤੇ ਨਿਸ਼ਾਨੀ ਮਾਰੀ ਸੀਗੀ, ਠੀਕ ਆ ਜੀ, ਸਲੈਂਸਰ ਤੇ।
ਲੇਕਿਨ ਇੱਕ ਤੂੰ ਵੀਡੀਓ ਦੇਖੀ ਹੋਣੀ ਜਿਹੜੀ ਅਸੀਂ ਚਲਾਈ ਸੀਗੀ, ਪੱਤਰਕਾਰ ਦਾ Motorcycle ਚੋਰੀ ਹੋ ਗਿਆ, ਇਹ ਉਹੀ ਸ਼ਖਸ ਨੇ?
ਸੇਮ ਸੇਮ ਭਾਜੀ, ਉਹੀ ਬੰਦੇ ਨੇ, ਇਹ ਦੋਵੇਂ ਉਹੀ ਬੰਦੇ ਨੇ, ਕੋਈ ਕਾਰਵਾਈ ਨਹੀਂ ਹੋ ਰਹੀ।
ਨਹੀਂ, ਇਹ ਥਾਣਾ ਡਿਵੀਜ਼ਨ ਨੰਬਰ 7 ਦੇ ਲਾਗੇ ਹੀ ਘੁੰਮਦੇ ਪਏ ਨੇ?
ਹਾਂਜੀ, ਥਾਣਾ ਡਿਵੀਜ਼ਨ ਨੰਬਰ 7 ਦੇ ਘੁੰਮਦੇ ਨੇ, ਆਹ ਥਾਣੇ ਦੀ ਬੈਕ ਸਾਈਡ ਹੀ ਪੈਂਦਾ ਭਾਜੀ, ਤੁਸੀਂ ਮੇਰੇ ਨਾਲ ਚੱਲ ਕੇ ਦੇਖ ਲਓ, ਮੈਂ ਤੁਹਾਨੂੰ ਦਿਖਾ ਵੀ ਸਕਦਾ ਵਾਂ।
ਨਹੀਂ, ਜਦੋਂ ਤੁਸੀਂ ਇੱਥੇ ਆਏ ਹੋ, ਰਿਪੋਰਟ ਲਿਖਾਉਣ ਵਾਸਤੇ ਆਏ ਹੋ ਜਾਂ Motorcycle ਦੇ ਵਿੱਚ ਚੋਰਾਂ ਵਾਸਤੇ ਦੱਸਿਆ, ਤੁਸੀਂ ਜਿਹੜੇ Motorcycle ਚਲਾ ਰਹੇ ਸੀਗੇ, ਜੋ ਥਾਣੇ ਆ ਕੇ ਤੁਸੀਂ ਦੱਸਿਆ, ਤੁਹਾਡੇ ਨਾਲ ਕੀ ਵਤੀਰਾ ਕੀਤਾ ਗਿਆ?
ਵਤੀਰਾ ਆ ਵਾ, ਮੈਂ ਉੱਧਰ ਗਿਆ ਵਾਂ, SHO ਸਾਹਿਬ ਕੋ ਗਿਆ ਵਾਂ। SHO ਸਾਹਿਬ ਕਹਿੰਦੇ ਅਸੀਂ ਇੱਥੇ ਅਪਤਜਨਕ ਸ਼ਬਦ ਬੋਲੇ ਗਏ ਆ ਮੈਨੂੰ, ਕਹਿੰਦੇ ਅਸੀਂ ਇੱਥੇ ਆ, ਅਸੀਂ ਲੱਭਦੇ ਪਏ ਆ, ਤੁਸੀਂ ਵੀ ਲੱਭੋ, ਅਸੀਂ ਵੀ ਲੱਭਾਂਗੇ। ਭਾਜੀ ਇਹ ਕਿਹੜੀ ਗੱਲ ਹੋਈ? ਗਵਰਨਮੈਂਟ ਕੋ ਤਨਖਾਹ ਪੁਲਿਸ ਵਾਲੇ ਲੈ ਰਹੇ ਕਿ ਅਸੀਂ ਲੈ ਰਹੇ ਆ? ਫਿਰ ਇਦਾਂ ਕਰੋ, ਉਹਨਾਂ ਨੂੰ ਹਟਾ ਦਿਓ, ਅਸੀਂ ਲੱਭ ਕੇ ਦਿਖਾਉਂਦੇ ਆ Motorcycle ਕਿੱਦਾਂ ਲੱਭੀਦੇ ਆ, ਕਿੱਦਾਂ ਚੋਰ ਫੜੀਦੇ ਆ, ਸਾਨੂੰ ਦੱਸੋ ਫਿਰ। ਸਾਨੂੰ ਰੱਖ ਲਓ ਪ੍ਰਾਈਵੇਟ ਭਾਜੀ 10,000 ਨੌਕਰੀ ਤੇ, ਅਸੀਂ ਲੱਭ ਦਾਂਗੇ Motorcycle ਫਿਰ।
ਨਹੀਂ ਬਾਈ, ਨਹੀਂ, ਤੈਨੂੰ ਇਹ ਸ਼ਬਦ SHO ਵੱਲੋਂ ਬੋਲੇ ਗਏ ਨੇ?
SHO ਵੱਲੋਂ ਗਿਆ ਕਿ ਇੱਥੇ ਆ। ਫਿਰ ਉਹਨਾਂ ਨੇ ਕਿਹਾ ਕਿ ਚਲੋ ਇਹਨੂੰ ਇਦਾਂ ਕਰੋ, ਰਿਟਨ ਕੰਪਲੇਂਟ ਦੇ ਦਿਓ। ਮੈਂ ਚਲਾ ਗਿਆ ਰਿਟਨ ਕੰਪਲੇਂਟ ਲੈਣ। ਭਾਜੀ ਇੱਕ ਬੰਦਾ ਆ ਉੱਥੇ, ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਨਾਮ ਉਹਨਾਂ ਦਾ ਮੈਂ ਭੁੱਲ ਗਿਆ, ਉਹਨਾਂ ਦੇ ਸਪੈਕਸ ਲੱਗੀ ਹੋਈ ਆ, ਉਹਨਾਂ ਨੇ ਕਿਹਾ ਕਿ ਇਹਨੂੰ ਰਿਟਨ ਕੰਪਲੇਂਟ ਦੇ ਦਿਓ। ਜਦੋਂ ਮੈਂ ਭਾਜੀ ਉੱਥੋਂ ਚਲਾ ਗਿਆ ਤੇ ਫਿਰ ਮੈਨੂੰ ਥਾਣੇ ਤੋਂ ਬਾਹਰ ਜਦੋਂ ਮੈਂ ਆਪਣੇ ਘਰੇ ਪਹੁੰਚ ਗਿਆ, ਉਦੋਂ ਫੋਨ ਕਰ ਰਿਹਾ, ਭਾਜੀ ਆ ਜਾਓ ਕੰਪਲੇਂਟ ਲੈ ਜਾਓ। ਉਹਨਾਂ ਨੇ ਕੈਮਰਿਆਂ 'ਚ ਦੇਖਿਆ ਕਿ ਬੰਦਾ ਨਾਰਾਜ਼ ਹੋ ਕੇ ਸਾਡੇ ਤੋਂ ਚਲਾ ਗਿਆ ਇੱਥੋਂ, ਤੇ ਮੇਰੇ ਕੋਲ ਹਾਂਜੀ ਹਾਂਜੀ ਹਾਂਜੀ।
ਮਤਲਬ ਉਹਨਾਂ ਨੂੰ ਪਤਾ ਲੱਗਿਆ ਮੀਡੀਆ ਸਾਹਮਣੇ ਆਊਗਾ।
ਤੇ ਭਾਜੀ ਮੈਂ ਇੱਥੇ ਬੈਠਾ ਆਪਣੇ ਕੀ ਕਹਿੰਦੇ, ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਉਹਨਾਂ ਤੋਂ। ਬਾਅਦ 'ਚ ਮੇਰੇ ਕੋਲ ਫੋਨ ਆਇਆ ਕਿ ਭਾਜੀ ਤੁਸੀਂ ਆਪਣੀ ਕੰਪਲੇਂਟ ਲੈ ਦਿਓ। ਮੈਂ ਗੁੱਸੇ 'ਚ ਇਹ ਗੱਲ ਕਹਿ ਬੈਠਾ ਉਹਨਾਂ ਨੂੰ ਕਿ ਭਾਜੀ ਤੁਸੀਂ ਇੱਦਾਂ ਕਰੋ, ਇਹ ਕੰਪਲੇਂਟ ਵੀ ਨਾ ਦਿਓ, ਅੱਜ ਤੋਂ ਬਾਅਦ ਮੈਂ ਥਾਣੇ ਨਹੀਂ ਆਉਂਗਾ ਕਦੇ, ਚਾਹੇ ਮੇਰੇ Motorcycle ਨਾਲ ਕੋਈ ਵੀ ਵਾਰਦਾਤ ਹੋ ਜਾਏ, ਉਹ ਗਵਰਨਮੈਂਟ ਗਵਾਹ ਵਾ, ਆਪਣਾ ਜ਼ਿੰਮੇਵਾਰ ਆ, ਸੋਰੀ ਗਵਰਨਮੈਂਟ ਜ਼ਿੰਮੇਵਾਰ ਆ ਉਹ ਗੱਲ ਦੀ।
ਮਤਲਬ ਨਹੀਂ ਨਹੀਂ ਬਾਈ ਸ਼ਾਕਿਲ, ਤੈਨੂੰ ਇਹ ਵਤੀਰਾ ਇੱਕ SHO ਵੱਲੋਂ ਕੀਤਾ ਗਿਆ, ਉਸ ਤੋਂ ਬਾਅਦ ਤੈਨੂੰ FIR ਵੀ ਨਹੀਂ ਦਿੱਤੀ ਗਈ?
ਇਹੀ ਜਵਾਬ ਦਊਗੇ ਜੀ ਹੁਣ। FIR ਕੁਛ ਨਹੀਂ ਦਿੱਤੀ ਗਈ ਵੀਰੇ ਮੈਨੂੰ, ਸਿਰਫ ਇੱਕ ਹੈਗੀ ਆ, ਮੈਂ ਤੁਹਾਨੂੰ ਦਿਖਾ ਸਕਦਾ। ਮੇਰੇ ਕੋਲ ਕੀ ਕਹਿੰਦੇ ਆ, ਫੋਨ ਦੇ ਵਿੱਚ ਇੱਕ ਕੱਚੀ ਐਪਲੀਕੇਸ਼ਨ ਲਿਖੀ ਹੋਈ ਆ, ਉਹ ਵੀ ਕੋਈ ਵੈਲਿਡ ਨਹੀਂ ਹੈਗੀ। ਮੈਂ ਪਤਾ ਕੀਤਾ ਵਾ ਚਾਰ ਪੰਜ ਜਿਹੜੇ ਮੇਰੇ ਨਾਲ ਦੇ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਸਕਦਾ, ਸਿਰਫ ਇੰਨੀ ਮੇਰੇ ਰਿਟਨ ਕੰਪਲੇਂਟ ਆ ਭਾਜੀ ਮੈਂ।
ਕੈਮਰੇ ਵੱਲ ਦਿਖਾਓ। ਇਹ ਤਾਂ ਬਾਈ ਇੱਕ ਦਰਖਾਸਤ ਹੈਗੀ ਜੋ ਤੂੰ ਦਿੱਤੀ ਹੋਣੀ, ਮੇਰਾ Motorcycle ਚੋਰੀ ਹੋ ਗਿਆ, ਉਹ ਦਿੱਤੀ ਹੋਣੀ ਹੈ।
ਹਾਂਜੀ ਹਾਂਜੀ।
ਇਹ ਤਾਂ ਵੈਲਿਡ ਹੀ ਨਹੀਂ ਹੈਗੀ, ਡੈਰੀ ਨੰਬਰ ਵੀ ਨਹੀਂ ਲੱਗਾ ਹੋਇਆ।
ਤੇ ਭਾਜੀ ਕੁਛ ਨਹੀਂ ਹੈਗੀ, ਉਹ ਕਹਿੰਦੇ ਪੱਕੀ ਲਿਖਤੀ, ਲਿਖਤੀ, ਬਸ ਬਸ ਲਿਖਤੀ, ਤੈਨੂੰ ਪ੍ਰਿੰਟ ਦੇ ਦਾਂਗੇ ਬਸ। ਅੱਜ ਮੈਨੂੰ 27 ਤਰੀਕ ਤੋਂ ਅੱਜ 8 ਤਰੀਕ ਹੋ ਗਈ, ਹਲੇ ਤੱਕ ਕੋਈ ਪੱਕੀ ਰਿਪੋਰਟ ਨਹੀਂ ਮਿਲੀ ਹੈਗੀ।
ਅਗਰ ਤੈਨੂੰ ਚੋਰ ਲੱਭ ਗਏ ਤੇ ਪੁਲਿਸ ਨੇ ਤੇਰੇ ਨਾਲ ਜਾ ਕੇ ਕੈਮਰੇ ਵੀ ਨਹੀਂ ਖੰਗਾਲੇ?
ਪੁਲਿਸ ਨੇ ਮੇਰੇ ਕੈਮਰੇ ਨਹੀਂ ਖੰਗਾਲੇ। ਸਵੇਰੇ ਇੱਕ ਇੱਥੇ ਹੈਗੇ ਮੁੰਸ਼ੀ ਹੈਗੇ ਅਨਿਲ ਕੁਮਾਰ ਜੀ, ਉਹਨਾਂ ਨੂੰ ਆਪਣੇ ਬਾਈਕ ਤੇ ਮੈਂ ਲੈ ਕੇ ਗਿਆ ਵਾਂ, ਤੁਸੀਂ ਕੈਮਰੇ ਚੈੱਕ ਕਰਾ ਸਕਦੇ ਹੋ ਆਪਣਾ ਥਾਣੇ ਦੇ। ਉਹਨਾਂ ਨੂੰ ਮੈਂ ਲੈ ਕੇ ਗਿਆ ਤੇ ਛੱਡ ਕੇ ਆਇਆ ਉਹਨਾਂ ਨੂੰ ਸਪੈਸ਼ਲ ਇਹੀ ਗੱਲ ਕੇ ਦਿਖਾਉਣ ਨੂੰ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਕੋਈ ਨਹੀਂ, ਅਸੀਂ SHO ਸਾਹਿਬ ਨੂੰ ਲੈ ਕੇ, ਸਾਰਿਆਂ ਨੂੰ ਲੈ ਕੇ, ਸਾਡੀ ਆਪਣਾ ਪੁਲਿਸ ਜਿਹੜੀ ਹੈਗੀ ਆ ਉਹ ਆਪਣਾ ਸਿਵਲ ਵਰਦੀ 'ਚ ਰਹੂਗੀ, ਉੱਥੇ ਜਾ ਕੇ ਲੱਭਣਗੇ। ਭਾਜੀ ਮੈਂ ਕੱਲਾ ਲੱਭ ਰਿਹਾ ਵਾਂ ਬਾਈਕ, ਲੇਕਿਨ ਮੈਨੂੰ ਉੱਥੇ ਕੋਈ ਪੁਲਿਸ ਵਾਲਾ ਨਜ਼ਰ ਨਹੀਂ ਆਇਆ, ਨਾ ਕੋਈ PCR ਵਾਲਾ ਨਜ਼ਰ ਆਇਆ।
ਮਤਲਬ ਚੋਰ ਸਰਗਰਮ ਹੋ ਚੁੱਕੇ ਹੋਏ ਨੇ।
ਸਰਗਰਮ ਹੋ ਗਏ ਭਾਜੀ, ਮੈਂ ਕਹਿੰਦਾ ਥਾਣੇ ਦੇ ਬਾਹਰੋਂ Motorcycle ਚੱਕੇ ਜਾ ਰਹੇ ਆ। ਉਹ ਪੱਤਰਕਾਰ ਸਾਹਿਬ ਦਾ ਮੈਂ ਵੀਡੀਓ ਦੇਖੀ ਆ, ਉਹ ਵੀ ਉਹਨਾਂ ਦਾ ਵੀ ਚੱਕਿਆ ਗਿਆ। ਚਲੋ ਉਹਨਾਂ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਉਹਨਾਂ ਦਾ ਥਾਣੇ ਬਾਹਰੋਂ ਚੱਕਿਆ ਗਿਆ, ਮੇਰਾ BCM school ਦਾ ਚੱਕਿਆ ਗਿਆ। ਮੈਂ ਆਪਣਾ ਕਹਿੰਦਾ ਮੇਰਾ ਤਾਂ ਕੋਈ ਚੱਕਰ ਨਹੀਂ, ਚਲੋ ਮੇਰਾ ਤਾਂ ਕੈਮਰੇ 'ਚ ਨਹੀਂ ਆਇਆ, ਉਹ ਪੱਤਰਕਾਰ ਸਾਹਿਬ ਦਾ ਤਾਂ ਕੈਮਰੇ 'ਚ ਆ ਗਿਆ, ਉਹਨਾਂ ਦਾ ਕੀ ਕਰ ਲਿਆ ਉਹਨਾਂ ਨੇ? ਉਹਨਾਂ ਨੂੰ ਲੱਭ ਕੇ ਦਿੱਤਾ।
ਮਤਲਬ ਤੂੰ ਵੀਡੀਓ ਦੇਖੀ ਉਸ ਪੱਤਰਕਾਰ ਦੀ, ਉਸ ਤੋਂ ਬਾਅਦ ਤੂੰ ਚੋਰਾਂ ਨੂੰ ਆਇਡੈਂਟੀਫਾਈ ਕਰ ਪਾਇਆ?
ਹਾਂਜੀ, ਆਇਡੈਂਟੀਫਾਈ ਕਰ ਲਿਆ ਭਾਜੀ, ਕੱਲ ਹੀ ਆਇਡੈਂਟੀਫਾਈ ਕੀਤਾ, ਤਾਂ ਹੀ ਤਾਂ ਸਵੇਰੇ SHO ਸਾਹਿਬ ਨੂੰ ਆ ਕੇ ਦੱਸਿਆ। SHO ਸਾਹਿਬ ਕਹਿੰਦੇ ਖੜ ਜਾ ਹਲੇ ਅੱਧਾ ਘੰਟਾ ਖੜ, ਬਾਹਰ ਖੜ ਜਾ ਹਲੇ, ਜਦੋਂ ਟਾਈਮ ਹੋਊਗਾ ਉਦੋਂ ਬੁਲਾਉਂਗਾ ਤੈਨੂੰ ਅੰਦਰ ਮੈਂ।
ਹਾਂ ਹਾਂ, ਇਹ ਉਹ ਸ਼ਖਸ ਹੈ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ।
ਜਿਹੜੀ ਉਹ ਤਸਵੀਰ ਹੈ। ਨਹੀਂ, ਲੇਕਿਨ ਤੈਨੂੰ ਕਿੱਦਾਂ ਆਇਡੈਂਟੀਫਾਈ ਹੋ ਪਾਇਆ ਕਿ ਉਹੀ ਉਹੀ ਮੁੰਡੇ ਜਿਹਨੇ ਪੱਤਰਕਾਰ ਦਾ ਮੋਟਰਸਾਈਕਲ ਚੋਰੀ ਕੀਤਾ?
ਭਾਜੀ, ਮੈਨੂੰ ਆਇਡੈਂਟੀਫਾਈ ਇਦਾਂ ਹੋਇਆ ਵਾ ਕਿ ਉਹਨਾਂ ਨੇ ਕੱਪੜੇ ਜਿਹੜੇ ਪਾਏ ਹੋਏ ਆ, ਮੈਂ ਆਪਣੇ ਬਾਈਕ ਦੀ ਪਹਿਚਾਣ ਕਰ ਸਕਿਆ ਵਾਂ। ਮੇਰੇ ਬਾਈਕ ਤੇ ਮੇਰੇ 100 ਨਿਸ਼ਾਨ ਆ। 2 ਸਾਲ 3 ਸਾਲ ਮੈਨੂੰ ਚਲਾਉਂਦੇ ਹੋ ਗਏ ਬਾਈਕ, 2 ਸਾਲ ਹੋਏ ਆ ਮੈਨੂੰ, ਕਿਸ਼ਤਾਂ ਮੈਂ ਦੇ ਰਿਹਾ ਭਾਜੀ। ਮੈਨੂੰ 2 ਸਾਲ ਕੋਈ ਚੀਜ਼ ਆਪਣੇ ਕੋਲ ਰਵੇ ਤਾਂ ਉਹਦੇ ਪਹਿਚਾਣ ਹੋਈ ਜਾਂਦੀ ਆ ਬੰਦੇ ਨੂੰ। ਇੱਕ ਛੋਟਾ ਜਿਹਾ ਜਾਨਵਰ ਵੀ ਪਾਲ ਲਓ ਆਪਣੇ ਘਰਾਂ ਦੇ ਵਿੱਚ, ਉਹ ਵੀ ਕੀ ਕਹਿੰਦੇ ਆਪਣੀ ਪਹਿਚਾਣ ਹੋਈ ਜਾਂਦੀ ਆ ਉਹਨੂੰ।
ਨਹੀਂ, ਬਿਲਕੁਲ, ਇਹ ਮੁਹੰਮਦ ਸ਼ਾਕਿਨ ਸਾਡੇ ਨਾਲ ਮੌਜੂਦ ਹੈ, ਟਿੱਬਾ ਰੋਡ ਦਾ ਰਹਿਣ ਵਾਲਾ ਵਾ, ਲੇਕਿਨ 7 ਨੰਬਰ ਦੇ ਥਾਣੇ ਦੇ ਬਾਹਰ ਖੜੇ ਹੋਏ ਹਾਂ। ਹੱਦ ਆ ਹੋ ਜਾਂਦੀ ਹੈ ਯਾਰ ਕਿ ਇੱਕ ਪੱਤਰਕਾਰ ਦਾ ਥਾਣੇ ਦੇ ਬਾਹਰ ਮੋਟਰਸਾਈਕਲ ਚੋਰੀ ਹੋ ਗਿਆ, ਉਹਦੇ ਵਾਸਤੇ ਟੀਮਾਂ ਬਣਾ ਦਿੱਤੀਆਂ ਗਈਆਂ, ਉਹ ਵੀ ਨਹੀਂ ਲੱਭਿਆ। ਇਹਨੇ ਮੋਟਰਸਾਈਕਲ ਕੱਲ ਆਪਣਾ ਆਇਡੈਂਟੀਫਾਈ ਕਰ ਲਿਆ, ਥਾਣੇ ਆਂਦਾ ਤਾਂ ਤੁਸੀਂ ਸੁਣਿਆ ਕਿ ਵਤੀਰਾ ਨਾ ਵਰਤਿਆ ਜਾਂਦਾ ਵਾ। ਲੇਕਿਨ ਆਖਿਰ ਇਹ ਸ਼ਖਸ ਜਾਵੇ ਤਾਂ ਜਾਵੇ ਕਿੱਥੇ? ਹੁਣ Ludhiana ਦੇ ਨਿਵਾਸੀ ਜਿਹੜੇ ਮੋਟਰਸਾਈਕਲ ਚੋਰੀ ਹੋਣ ਤੋਂ ਬਾਅਦ ਕੰਪਲੇਂਟ ਥਾਣੇ ਕਰਨ ਆਣ ਕੀ ਨਾ ਆਣ, ਕਿਉਂਕਿ ਇਹਦੇ ਨਾਲ ਜੋ ਲਿਹਾਜ਼ਾ ਵਰਤਿਆ ਗਿਆ ਹੈ, ਇਹਦੇ ਕਹਿਣ ਦੇ ਮੁਤਾਬਿਕ ਕਿ ਉਹ ਲਿਹਾਜ਼ਾ ਠੀਕ ਹੈਗਾ ਵਾ। ਲੇਕਿਨ ਗੱਲ ਕਰਦੇ ਹਾਂ ਸਟੇਸ਼ਨ ਹਾਊਸ ਆਫੀਸਰ ਨਾਲ, SHO ਦੇ ਨਾਲ, ਆਖਿਰ ਮੁਹੰਮਦ ਸ਼ਾਕਿਲ ਦਾ ਮੋਟਰਸਾਈਕਲ ਲੱਭ ਪਾਇਆ ਕਿ ਕੋਈ ਵੀਡੀਓ ਸਾਹਮਣੇ ਆਈ ਹੈ ਕਿ ਆਖਿਰ ਇਹ ਚੋਰ ਸਰਗਰਮ 7 ਨੰਬਰ ਦੇ ਇਲਾਕੇ ਜਾਂ ਪੂਰੇ Ludhiana ਸ਼ਹਿਰ ਦੇ ਵਿੱਚ ਸਰਗਰਮ ਹੋਏ ਪਏ ਨੇ, ਲੇਕਿਨ ਇਹਨਾਂ ਦੇ ਨਕੇਲ ਕਦੋਂ ਕੱਸੀ ਜਾਊਗੀ? Ludhiana ਕਹਿਣਾ ਮੈਂ ਤਾਂ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।